ਨੰਬੇ ਭਾਜੀ ਬੰਦ ਕਰੋ ਯਾਰ ਥੱਲੇ ਜਾਓ ਗਲੌਵ ਤੇ ਜਾਓ ਸਰਦੀ ਗਲੌਵ ਤੇ ਜੀਰੋ ਤੇ ਅੱਪਾ ਗਲੌਵ ਤੇ ਨਹੀਂ ਜਾ ਗਏ ਐਵੇਂ ਨਾ ਮਾਰੀ ਜਾਓ ਚੋਣਾ ਵਿੱਚ ਹਾਰ ਬਾਦ ਹੁਣ ਕੈਬਨਿਟ ਮੰਤਰੀ ਕੁਲਦੀਪ ਢਾਲੀਵਾਲ ਦਾ ਦਰਦ ਛਲਕਿਆ ਉਹਨਾਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਵੀਡੀਓ ਅਪਲੋਡ ਕੀਤੀ ਹੈ ਇਸ ਦੇ ਵਿੱਚ ਉਹ ਸੰਬੋਧਨ ਕਰ ਰਹੇ ਨੇ ਕਹਿ ਰਹੇ ਨੇ ਕਿ ਡਰਾਮੇਬਾਜ਼ੀ ਬੰਦ ਕਰ ਦੇਣੀ ਚਾਹੀਦੀ ਹੈ ਸਲਾਹ ਦਿੱਤੀ ਕਿ ਗਰਾਊਂਡ ਤੇ ਜਾਣਾ ਚਾਹੀਦਾ ਮੰਨਿਆ ਕਿ ਉਹ ਗਰਾਊਂਡ ਤੇ ਨਹੀਂ ਗਈ ਇਸ ਦੌਰਾਨ ਉਹਨਾਂ ਭਾਜੀਪੀ ਕਾਂਗਰਸ ਅਤੇ ਅਕਾਲੀ ਦਲ ਤੇ ਵੀ ਕਈ ਇਲਜ਼ਾਮ ਲਾਈ। ਜਮਾਨਤ ਹੋਂਦ ਨਾ ਸੁਣਿਓ। ਜੋ ਹੋ ਗਿਆ ਛੱਡ ਦਿਓ ਪਿੱਛੇ। ਹੋ ਗਿਆ ਜੀ ਛੱਡ ਦਿਓ ਪਿੱਛੇ। ਤੁਸੀਂ ਬੇਰੀ ਇੱਕ ਬੇਰਤੀ ਦੇ ਆਮ ਆਦਮੀ ਪਾਰਟੀ ਨਾਲ ਜੁੜਿਓ, ਕਹੇ ਬੰਦੇ ਨਾਲ ਜੁੜਿਓ। ਪਹਿਲੀ ਗੱਲ ਤੇ ਲੋਟ ਦੱਸੋ। ਆਮ ਆਦਮੀ ਪਾਰਟੀ ਦਾ ਨਾਲ ਜੁੜਨਾ ਜਿਹੜੇ ਬੰਦੇ-ਬੰਦਿਆਂ ਨਾਲ ਜੁੜਦਗੇ, ਉਹਨਾਂ ਦਾ ਅੱਜ ਵੀ ਸਪੈਕ ਆਹ ਕੱਲ ਵੀ ਪੁੱਛ ਗਾਵਾ ਦੀ ਨੋਟ ਕਰ। ਉਹ ਅਤੀਤ ਵੰਦ ਕੇਹਦੀ ਗੱਲ ਨੇ ਬਣਾਈਆਂ। ਆਹ ਅਤੀਤ ਵੰਦ ਕੇਹਦੀ ਆ ਜਿਹਨੇ ਬਣਾਈਆਂ ਭਗਵੰਤ ਮਾਨ ਜੀ ਨੇ ਬਣਾਈਆਂ। ਇਹ ਗੱਲ ਪਾਰਟੀ ਦੇ ਅੱਧਾ ਮਾਰਦਾ। ਪਲਾਟ ਕਦੋਂ ਨਹੀਂ ਦਿੱਤੀ ਨੇ ਆਹ ਪਲਾਟ ਦੇਦਾ ਜੀ ਆਹ ਪਲਾਟ ਦੇਦਾ ਜੀ। ਆਹ ਪਲਾਟ ਦੇਦਾ ਜੀ। ਕੌਂਦੀ ਉਹ ਨਹੀਂ ਕਰਦਣ ਦੇਾਂਗੇ ਕਿ ਇਹਨੂੰ ਪਾਵੇਂ ਦੋ ਬਲਤੀ ਹੋ ਦੋ। ਨਾਂਮੇ ਬਾਜੀ ਬੰਦ ਕਰੋ ਯਾਰ। ਥੱਲੇ ਜਾਓ, ਗ라운ਡ ਤੇ ਜਾਓ, ਸਰਦੀ ਗ라운ਡ ਤੇ, ਜ਼ੀਰੋ ਤੇ, ਅੱਪਾ ਗ라운ਡ ਤੇ ਨਹੀਂ ਜਗ ਹੈ। ਐਵੇਂ ਨਾ ਬਾਜੀ ਜਾਓ। ਬੜਾ ਆਪਨਾ ਆਪਣਾ ਆਪ ਦੇਖੋ ਜੀ ਬੰਦਾ। ਪਾਈ ਬਾਦ ਕੁਦੀ ਰਖੇ ਤੇ ਪਾਈ ਬਾਦ ਜੀ.ਐਮ.ਪੀ ਦਾ ਚਾਂਡੀ ਵਿੱਚ ਸੰਤੂ ਹੀ ਨਾਲੇ ਹਲਕੇ ਗਿਆ ਪਾਈ ਬਾਦ ਮਨੂ ਰੌਣ ਵਾਸਤੇ ਪਾਈ ਬਾਦ ਹਯਾਰਾ ਨਹੀਂ ਕਰੋੜਾ ਪੀਏ ਬੰਦੇ ਉੱਤੇ ਅਸ ਸਭ ਪਤਾ ਸੀ ਪਤਾ ਸੀਗਾ ਜੇ ਦੁਸ਼ਮਣ ਟੈਕ ਕਰੂਗਾ ਪਹਿਲਾ ਆਪਣਾ ਕਿਲਾ ਸਾਫ ਕੇ ਰੱਖਿਆ ਤੇ ਦੋ ਚੰਗਾਂ ਮਾਦੀ ਟੈਕ ਕਰੂ ਸਾਡ ਆਪਣੇ ਕਿਲੇ ਮਜ਼ਬੂਤ ਕਰੋ ਕਿਲੇ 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 ਮਜ਼ਬੂਤ ਕਰੋ ਗੱਲਾਂ ਨਾ ਕਰੋ ਕਿਲੇ ਦੀ ਲੋੜ ਹੈ ਲੈਕਚਨ ਦੇ ਚ ਸਲਾਬਾ ਵੀ ਬੰਦੀਆਂ ਜਾਂਦੀਆਂ ਪਹਾੜ ਉੱਤੇ ਜਾਂਦਾ ਉਹ ਤਾਂ ਬੜਦੇ ਉਹਨਾਂ ਦਾ ਤਾਂ ਕੰਮ ਹੀ ਹੈ ਉਹ ਤਾਂ ਵੱਡਣਾ ਹੈ ਵੱਡਣਾ ਆਪਣਾ ਫੋਨ ਲਿਆ ਗਿਆ ਨੇ বিজেপি ਆਲਿਆਂ ਨੇ ਪੁਰਾ ਪਈਏ ਬੰਦੇ ਕਲ ਨੂੰ ਕੋ ਦੱਸਣ ਗਿਆ ਸੀਗਾ ਤੇ বিজেপি ਆਲਿਆਂ ਨੇ 35 ਕਿਲੋ ਰੁਪਏ ਬੰਦੇ ਉਹ ਬੰਦਰ ਦੇ ਸਾਥ ਕੋਈ ਗੱਲ ਨਹੀਂ ਉਹਨੂੰ ਤੋਂ ਬਜਰਾ ਕਿੱਧਾ ਇਹ ਹੀ ਨਹੀਂ ਸੋਚਣਾ ਸੀ ਉਹਦਾ ਹੱਲ ਇਹੀ ਕੜੂਸਾ ਦਾ ਸੀ ਕਿਦਾ ਬਜਰਾ 19 ਦੇ ਵਿੱਚ ਅਰਵਿੰਦ ਕੇ ਜੀ ਆਪ ਜੀ ਨੇ ਕਿਹਾ ਕਿ ਸਧਕੇ ਕਾ ਨੂੰ ਕਿ ਲੱਖ ਲੱਭੀ ਬਹੁਤ ਹਨ ਕਿਹਾ ਜੀ ਵੋਟ ਦੀ ਬੈਣੀ ਕੋਈ ਇਹਦੇ ਪਾਰਟੀ ਬਚੋਣੀ ਹੈ ਪਾਰਟੀ ਕਾ ਕਿ ਤੁਹਾਨੂੰ ਲੱਖ ਲੱਭੀ ਬਹੁਤ ਆਪਾਂ ਲੱਖ ਲਰੇ ਖੰਸਲ 21 ਆਦੇ ਕਲੀ ਵੋਟ ਪਈ ਸਿਰਫ 50 ਆਪਾਂ 52 ਸਾਲਾਂ ਕਿੱਥੇ ਆ ਗਏ ਪੰਜ ਸਾਲ ਦੇ ਵਿੱਚ ਸਤ 19 ਤੋਂ ਲੈ ਕੇ 24 ਤੱਕ ਆਪਾਂ 21 ਤੋਂ ਉਹ ਲੱਖ 15000 ਦੇ ਆਏ ਸਾਡੇ ਖਿਲਾਫ ਕਿਹੜਾ ਖੜਾ ਵੱਡਾ ਮੌਤ ਚਾ ਸੀਗਾ ਤੁਸੀਂ ਸੋਚੋ ਆਪਾਂ ਨੂੰ ਸਿਰਫ 22 ਯਾਰ ਲੱਖ 22 ਯਾਰ ਵੋਟਾਂ ਦੀ ਲੋੜ ਸੀ ਜੇਪਰ ਜੇ ਜੇਪਰ ਜੇਤੂ ਦਿਨ ਆਪਾਂ ਨੂੰ 22 ਯਾਰ ਵੋਟਾਂ ਦੀ ਲੋੜ ਸੀ ਬਹੁਤੀ ਕੋਈ ਗੰਮੀ ਥੋੜੀ ਗੱਲ ਆਪਾਂ ਸਾਡੇ ਇਹ ਬੇਕਰ ਨੂੰ ਪਤਾ ਜਿਹੜੀ ਜਿਹੜੀ ਕਈ ਵਾਰੀ ਬੂਰੀਆ ਹੁੰਦੀ ਹੈ ਇਹਦਾ ਇਸੇ ਦਾ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਉਹ ਮਜ਼ਬੂਰੀ ਪੋਲਿਟੀਕਲ ਮਜ਼ਬੂਰੀ ਆਂਦੀ ਹੈ ਉਹ ਫੇ ਬਾਜਾਂ ਨਾਲ ਵੀ ਪੈਰਨਾ ਪੈਰ ਲਾ ਕੇ ਤੁਰਨਾ ਪੈਂਦਾ ਆ ਦੇਖ ਗੱਲ ਜਾ ਦੇਖੋ ਜਿਹੜਾ ਬੰਦਾ ਧੋਖਾ ਕਰਦਾ ਸੇ ਉਹ ਗੁੱਜੇ ਦਾ ਨੁਕਸਾਨ ਕਰਦ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਹੋ